ਧੁੰਮੇ ਵਰਗੇ ਰੰਗ ਪਾ ਰਹੇ ਨੇ, ਸੰਗਤਾਂ ਦੇ ਪੱਗਾਂ 'ਤੇ ਰੰਗ ਪਾ ਰਹੇ ਨੇ, ਕਿਵੇਂ ਕਿਸੇ ਨੂੰ ਹਵਨ ਕੀਤਾ ਜਾ ਰਿਹਾ ਹੈ।
ਜੀ, ਹੂੰ
ਤੇ ਇਹ ਸਿੱਖ ਧਰਮ ਨੂੰ ਉਹਨਾਂ ਕਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਢਿਆ ਸੀ ਖਾਲਸੇ ਪੰਥ ਨੂੰ, ਉੱਥੇ ਫਿਰ ਲਿਜਾ ਰਹੇ ਨੇ। ਇਹ ਥੋੜਾ ਚਿਰ ਉੱਥੇ ਰਿਹਾ, ਫਿਰ ਇਹਨੇ ਫਿਰ ਉਹ ਭੂਤਾਂ ਵਾਲਾ ਕੰਮ ਜਿਹੜਾ ਪਖੰਡ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਅਦ ਵਿੱਚ ਇਹ ਤੋਂ ਭੱਜ ਗਿਆ।
ਜੀ।
ਫਿਰ ਦੁਬਾਰਾ ਫਿਰ ਜਦੋਂ ਮੁਸਲਮਾਨਾਂ ਨੇ ਹਮਲਾ ਕੀਤਾ ਤੇ ਉੱਥੇ ਖਾਲਸੇ ਪੰਥ ਕੋਲ ਨਹੀਂ ਆਇਆ, ਇਹ ਜਾ ਕੇ ਉੱਥੇ ਪਹਾੜਾਂ 'ਚ ਲੁੱਕ ਗਿਆ।
ਜੀ। ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ ਜੀ, Lokan Di Awaaz Tv channel ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਵੀ ਧੰਨਵਾਦ ਜੀ। ਚਲੋ ਭਾਈ ਸਾਹਿਬ, ਭਾਈ ਨਿਸ਼ਾਨ singh ਜੀ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਧੰਨਵਾਦ ਜੀ।
ਸੋ ਦਰਸ਼ਕੋ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹੋਲਾ ਮਹੱਲਾ ਜਿਹੜਾ ਪੂਰੀ ਸੰਗਤ ਦੇ ਵੱਲੋਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਮਨਾਇਆ ਗਿਆ, ਦੂਜੇ ਪਾਸੇ ਆਪਾਂ ਜੇ ਹਿੰਦੂ ਧਰਮ ਦਾ ਤਿਉਹਾਰ ਵੇਖੀਏ ਹੋਲੀ ਦਾ, ਹਿੰਦੂ ਧਰਮ ਨੂੰ ਹੋਲੀ ਦਾ ਤਿਉਹਾਰ ਜਿਹੜਾ ਮੁਬਾਰਕ ਹੈ। ਉਹਨਾਂ ਨੇ ਜੋ ਉਹਨਾਂ ਦਾ ਹੈਗਾ ਉਹ ਜੋ ਕਰਦੇ ਆ ਉਹ ਵੱਖਰੀ ਗੱਲ ਹੈਗੀ ਇੱਕ। ਖਾਲਸਾ ਜੀ, ਜਿਸ ਤਰ੍ਹਾਂ Hola mohalla anandpur sahib ਦੇ ਵਿੱਚ ਮਨਾਇਆ ਗਿਆ,
ਹੂੰ ਹੂੰ ਹਾਂਜੀ ਹਾਂਜੀ,
ਸਿਰਫ ਰੰਗਾਂ ਦੇ ਨਾਲ ਸਿੱਖਾਂ ਨੇ ਆਪਣੀਆਂ ਭੈੜੀਆਂ ਸ਼ਕਲਾਂ ਬਣਾਈਆਂ, ਕੀ ਇਹ ਸਿੱਖਾਂ ਦਾ ਹੋਲਾ ਮਹੱਲਾ ਇਸੇ ਤਰ੍ਹਾਂ ਹੁੰਦਾ ਹੈ?
ਬਿਲਕੁਲ ਨਹੀਂ। ਇਸੇ ਕਰਕੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੀਆਂ ਤੋਂ ਹੋਲਾ ਮਹੱਲਾ ਦਿੱਤਾ ਸੀ ਖਾਲਸੇ ਪੰਥ ਨੂੰ। ਖਾਲਸੇ ਨੇ ਇਸ ਤਿਉਹਾਰ ਤੇ ਸ਼ਸਤਰ ਵਿੱਦਿਆ ਸਿੱਖਣੀ, ਨੇਜੇਬਾਜ਼ੀ ਕਰਨੀ, ਘੋੜਸਵਾਰੀ ਕਰਨੀ ਤੇ ਲੋਕ ਖਾਲਸੇ ਨੇ ਜੰਗੀ ਜੌਹਰ ਦੇ ਆਪ 'ਚ ਮੁਕਾਬਲੇ ਬਣਾਉਣੇ ਤੇ ਉੱਥੇ ਸਿੱਖ ਕੌਮ ਇਕੱਠੀ ਹੁੰਦੀ ਸੀ ਤੇ ਉੱਥੇ ਪੰਥ ਦੀਆਂ ਕੌਮ ਦੀਆਂ ਵਿਚਾਰਾਂ ਹੁੰਦੀਆਂ ਸੀ ਹੋਲੇ ਮਹੱਲੇ ਤੇ ਪੰਥ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ।
ਜੀ ਜੀ। ਜੀ। ਹੂੰ ਹੂੰ।
ਫਿਰ ਸਾਡੀ ਵੀ ਪੰਜਾਹ ਸਾਲ ਦੀ ਉਮਰ ਹੋ ਗਈ, ਮੈਂ ਅੱਜ ਤੱਕ ਇਹੋ ਜਿਹੀ ਵੇਖਿਆ ਕਿ ਦੋ ਤਿੰਨ ਸਾਲ ਤੋਂ ਕੌਮ ਨੇ ਇਹ ਕੰਮ ਸ਼ੁਰੂ ਕੀਤਾ। ਉੱਥੇ ਰੰਗਾਂ ਦੀ ਬਹੁਤ ਵਰਤੋਂ ਹੁੰਦੀ ਆ, ਕੱਪੜੇ ਖਰਾਬ ਹੋ ਜਾਂਦੇ ਆ, ਬੜੇ ਮੰਦੇ ਆ, ਅੱਖਾਂ ਦੇ ਰੰਗ ਪੈ ਜਾਂਦੇ, ਨੌਜਵਾਨ ਕੁੜੀਆਂ ਤੇ ਰੰਗ ਪਾਇਆ ਜਾ ਰਿਹਾ ਹੈ।
ਜੀ। ਜੀ ਜੀ।
ਹਿੰਦੁਸਤਾਨ ਦੇ ਵਿੱਚ ਵੀ ਧੱਕੇ ਨਾਲ ਪਾਇਆ ਜਾ ਰਿਹਾ ਹੈ ਤੇ ਇਸ ਕਰਕੇ ਕਿਹੜੇ ਕਿੰਨਾ ਸਮਝਾਉਣਾ ਸੀ, ਉਹੀ ਉਹ ਕੰਮ ਕਰਨ ਲੱਗ ਗਏ ਨੇ, ਕਿਵੇਂ Harnam ਸਿੰਘ ਧੁੰਮੇ ਵਰਗੇ ਰੰਗ ਪਾ ਰਹੇ ਨੇ, ਸੰਗਤਾਂ ਦੇ ਪੱਗਾਂ 'ਤੇ ਰੰਗ ਪਾ ਰਹੇ ਨੇ, ਕਿਵੇਂ ਕਿਸੇ ਨੂੰ ਹਵਨ ਕੀਤਾ ਜਾ ਰਿਹਾ ਹੈ।
ਹਾਂਜੀ। ਜੀ। ਹੂੰ।
ਤੇ ਇਹ ਸਿੱਖ ਧਰਮ ਨੂੰ ਉਹਨਾਂ ਕਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਢਿਆ ਸੀ ਖਾਲਸੇ ਪੰਥ ਨੂੰ, ਉੱਥੇ ਫਿਰ ਲਿਜਾ ਰਹੇ ਨੇ ਕੌਮ ਨੂੰ। ਤੇ ਸਾਡਾ ਰੰਗਾਂ ਦਾ ਤਿਉਹਾਰ ਹੈ ਨੀਗਾ, ਨਾ ਖਾਲਸੇ ਪੰਥ ਨੇ ਰੰਗ ਪਾਇਆ, ਨਾ ਕਿਸੇ ਪਾਉਣਾ।
ਹੂੰ।
ਖਾਲਸੇ ਦਾ ਸਾਫ ਸੁਥਰਾ ਜਿਹੜਾ ਇਤਿਹਾਸ ਆ।
ਜੀ।
ਆਪਣੀ ਕੌਮ ਨੂੰ ਗੁਰੂ ਨਾਨਕ ਸਾਹਿਬ ਨੇ Gurbani ਨਾਲ ਜੋੜਿਆ, ਦਸ ਗੁਰੂਆਂ ਨੇ ਉਹ ਉਪਦੇਸ਼ ਦਿੱਤਾ।
ਹਾਂ ਹਾਂਜੀ।
ਪਰ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸਿੱਖ ਉਹ ਹਿੰਦੂ ਲੋਕ ਹੋਲੀਆਂ ਖੇਡਦੇ ਸੀ ਜਾਂ ਇਹੋ ਜਿਹੇ ਕਿਵੇਂ ਹੋਲੀ ਹੋਲਕਾ ਨਾਲ ਜੁੜੀ ਹੋਈ ਤਿਉਹਾਰ, ਇੱਕ ਹੋਲਿਕਾ ਨੇ ਉਹ ਪ੍ਰਹਲਾਦ ਦੀ ਭੂਆ ਸੀਗੀ ਹੋਲਕਾ, ਤੇ ਉਹਨੇ ਪ੍ਰਹਲਾਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਜੀ ਜੀ।
ਪ੍ਰਹਲਾਦ ਬਚ ਗਿਆ ਤੇ ਹੋਲਕਾ ਮਰ ਗਈ, ਤੇ ਲੋਕਾਂ ਨੇ ਰੰਗ ਉਹਦੇ ਸਿਰ 'ਚ ਕੋਈ ਬੁਰਾਈ ਨੂੰ ਵਡਾਇਆ ਤੇ ਬੁਰਾਈ ਦੀ ਖੇਹ ਪਾਈ ਇਹ ਦੁਨੀਆ ਤੋਂ ਹਿੰਦੁਸਤਾਨ ਲੋਕ ਲੋਕ ਚਿੱਕੜ ਪਾਉਂਦੇ ਸੀ ਸਿਰ 'ਚ, ਗੰਦੇ ਗਾਰੇ ਪਾਉਂਦੇ ਸੀ, ਗੰਦੇ ਰੰਗ ਪਾਉਂਦੇ ਸੀ।
ਜੀ। ਹਾਂਜੀ।
ਇਸ ਚੀਜ਼ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਪੰਥ ਨੂੰ ਕੱਢਿਆ ਸੀ ਵੀ ਇਹ ਕੰਮ ਸਿੱਖਾਂ ਨੇ ਨਹੀਂ ਕਰਨਾ ਅੱਜ ਇਸ ਗੱਲ ਤੇ ਨਾ ਤਾਂ ਸਾਡੀ ਸ਼੍ਰੋਮਣੀ ਕਮੇਟੀ ਬੋਲ ਰਹੀ ਆ ਚਲੋ ਸ਼੍ਰੋਮਣੀ ਕਮੇਟੀ ਤਾਂ ਉਹ ਉਹਨਾਂ ਅੱਗੇ ਹੀ ਰਲੀ ਹੋਈ ਆ।
ਜੀ। ਜੀ।
ਚਲੋ ਸਾਡੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ ਪੰਜਾਂ ਤਖਤਾਂ ਦੇ, ਉਹਨਾਂ ਨੇ ਕੌਮ ਨੂੰ ਉਪਦੇਸ਼ ਕਰਨਾ ਸੀ ਭਾਈ ਵੀ ਖਾਲਸੇ ਨੇ ਕੰਮ ਨਹੀਂ ਕਰਨਾ ਨਾ ਹੀ ਜਥੇਦਾਰ ਬੋਲ ਰਹੇ ਨੇ, ਨਾ ਹੀ ਜਥੇਬੰਦੀਆਂ ਦੇ ਕਿਹੜੇ ਨਿਹੰਗ ਸਿੰਘ ਨੇ ਉਹ ਵੀ ਉੱਤੇ ਰੰਗ ਪਾਈ ਜਾਂਦੇ ਨੇ, ਕਿਹੜੀ ਸੰਗਤ ਜਾਂਦੀ ਉਹ ਵੀ ਰੰਗ ਪਾਈ ਜਾਂਦੇ ਨੇ, ਤੇ ਕਿਹੜੇ ਨੌਜਵਾਨ ਬੱਚੇ ਆ ਉਹ ਤਾਂ ਅੱਗੇ ਇਹਨਾਂ ਕੰਮਾਂ ਤੇ ਲੱਗੇ ਹੋਏ ਨੇ ਉਹਨਾਂ ਨੂੰ ਉਪਦੇਸ਼ ਕਰਕੇ Gurbani ਨਾਲ ਜੋੜਨਾ ਸੀ, ਖੰਡੇ ਬਾਟੇ ਦੇ ਅੰਮ੍ਰਿਤ ਨਾਲ ਜੋੜਨਾ ਸੀ।
ਜੀ। ਜੀ।
ਫਿਰ ਉੱਥੇ ਉੱਥੇ ਜਾਂਦੇ ਆ ਬੱਚੇ ਸਾਡੇ ਰੰਗ ਪਾ ਕੇ ਆ ਜਾਂਦੇ, ਕੱਪੜੇ ਖਰਾਬ ਕਰਕੇ ਆ ਜਾਂਦੇ, ਕੋਈ ਉੱਥੋਂ ਸੇਧ ਲੈਣੀ ਸੀ ਇਹਨਾਂ ਜਥੇਦਾਰਾਂ ਨੇ, ਜਥੇਬੰਦੀਆਂ ਨੇ ਨੌਜਵਾਨਾਂ ਦੇ ਕੈਂਪ ਲਾ ਕੇ ਬੱਚਿਆਂ ਨੂੰ ਉੱਥੇ ਕੋਈ Gurbani ਦੇ ਬਾਰੇ ਦੱਸਣਾ ਸੀ, ਇਤਿਹਾਸ ਬਾਰੇ ਦੱਸਣਾ ਸੀ
ਜੀ। ਜੀ।
ਉਹ ਗੱਲ ਸਾਡੇ 'ਚ ਨਹੀਂ ਰਹੀ, ਇਹਨਾਂ ਖਤਮ ਕਰਤੀ ਸਾਡੀ ਪਰੰਪਰਾ ਕੜੀ ਹੋਲੇ ਮਹੱਲੇ ਦੀ ਇਹ ਗੱਲਾਂ ਸਾਰੀਆਂ ਹੈਗੀਆਂ ਵੀਰ ਜੀ, ਕੌਮ ਨੂੰ ਜਾਗਰਤ ਹੋਣਾ ਚਾਹੀਦਾ, ਜਥੇਬੰਦੀਆਂ ਨੂੰ, ਖਾਲਸੇ ਪੰਥ ਨੂੰ ਇਹਦੇ ਤੇ ਬਿਲਕੁਲ ਬੈਨ ਲਾਉਣਾ ਚਾਹੀਦਾ।
ਜੀ।
ਰੰਗ ਨਹੀਂ ਪਾਵੇਗਾ ਕਿਹੜਾ ਪਾਏਗਾ ਤਾਂ ਤਨਖਾਹੀਆ ਹੋਵੇ ਇਹ ਹੁਕਮਨਾਮਾ ਅਕਾਲ ਤਖਤ ਤੋਂ ਜਾਰੀ ਹੋਣਾ ਚਾਹੀਦਾ ਸੀ, ਪਰ ਹੋਣ ਜਾਂ ਅਸੀਂ ਅੱਜ ਵੀ ਸਾਰੀ ਕੌਮ ਨੂੰ ਅਪੀਲ ਕਰਦਾ ਹਾਂ, ਮੈਂ ਆਪਣੇ ਵੱਲੋਂ ਸਾਰੀਆਂ ਜਥੇਬੰਦੀਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਆ ਕਿਹੜੇ ਪਾਸੇ ਕੌਮ ਜਾ ਰਹੀ ਆ, ਉੱਥੇ ਵੱਡੇ ਵੱਡੇ ਟਰੈਕਟਰਾਂ ਦੇ ਡੀਜੇ ਲੱਗੇ ਹੁੰਦੇ ਆ।
ਜੀ। ਜੀ। ਜੀ,
ਪਿਛਲੇ ਸਾਲ ਵੀ ਇੱਕ ਨਿਹੰਗ ਸਿੰਘ ਦੀ ਮੌਤ ਹੋ ਗਈ ਸੀ ਤੇ ਐਕਟੀ ਫਿਰ ਉੱਥੇ ਕਿਹੜੀ ਗਲਤ ਕੰਮਾਂ ਤੋਂ ਕੌਮ ਨੂੰ ਵਰਜਿਤ ਕਰਨ, ਨੌਜਵਾਨਾਂ ਨੂੰ ਸਮਝਾਉਣਾ ਚਾਹੀਦਾ ਸੀ।
ਜੀ। ਹਾਂਜੀ ਹਾਂਜੀ।
ਫਿਰ ਇਹ ਹੋ ਨਹੀਂ ਰਿਹਾ, ਇਹ ਵੱਡੇ ਲੈਵਲ ਤੇ ਹੋਣਾ ਚਾਹੀਦਾ। ਵਿਸਾਖੀ ਤੇ ਜਾਣ, ਉੱਥੇ ਵੀ ਬਸ ਇਕੱਲਾ ਘੋੜ ਦੌੜਾਂ ਵੇਖਣ ਜਾਂਦੇ ਆ ਤੇ ਰੰਗ ਤਮਾਸ਼ੇ ਵੇਖਣ ਨੌਜਵਾਨ ਜਾਂਦੇ ਆ। ਫਿਰ ਉੱਥੇ ਕੈਂਪ ਲੱਗਣ, ਕਲਾਸਾਂ ਲੱਗਣ ਬੱਚਿਆਂ ਦੀਆਂ, ਉਹਨਾਂ ਕਲਾਸਾਂ 'ਚ ਸਿੱਖਾਂ ਨੂੰ, ਨੌਜਵਾਨਾਂ ਨੂੰ ਸਮਝਾਇਆ ਜਾਵੇ ਤੇ ਇਹ ਤਰੀਕੇ ਨਾਲ ਹੋਣਾ ਚਾਹੀਦਾ ਭਾਈ ਸਾਹਿਬ ਜੀ।
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ ਸਾਡੇ ਜਿਹੜੇ ਸਿੱਖ ਹੈਗੇ ਨੇ ਪੰਜਾਬ ਦੇ, ਭਾਵੇਂ ਅੰਮ੍ਰਿਤਧਾਰੀ ਸਿੱਖ ਹੈਗੇ ਨੇ, ਭਾਵੇਂ ਕੋਈ ਸਹਿਜਧਾਰੀ ਸਿੱਖ ਹੈਗਾ, ਉਹਨਾਂ ਦੇ ਮਨ ਦੇ ਵਿੱਚ ਬਹੁਤ ਇੱਕ ਬੜੀ ਵੱਡੀ ਸ਼ੰਕਾ ਹੈਗੀ ਵੀ ਅਨੰਦਪੁਰ ਸਾਹਿਬ ਜਾਣਾ ਹੈ ਜਾਂ ਬਾਬੇ ਵਡਭਾਗ ਸਿੰਘ ਦੇ ਜਾਣਾ ਹੈ, ਤੇ ਤੁਹਾਨੂੰ ਕਿਵੇਂ ਲੱਗਦਾ?
ਵੇਖੋ, ਖਾਲਸੇ ਨੂੰ ਅਨੰਦਪੁਰ ਸਾਹਿਬ ਵੀ ਸਾਡਾ ਉੱਥੇ ਖਾਲਸੇ ਦਾ ਆਪਣਾ ਜਨਮ ਸਥਾਨ ਆ, ਅਨੰਦਪੁਰ ਖਾਲਸਾ ਪ੍ਰਗਟ ਹੋਇਆ ਸੀ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਕਿਹੜੇ ਪਰਾਂ ਜਾਂਦੇ ਆ ਪਹਾੜਾਂ 'ਚ ਵਡਭਾਗ ਸਿੰਘ ਦੇ, ਉਹ ਛੇਕਿਆ ਹੋਇਆ ਅਕਾਲ ਤਖਤ ਸਾਹਿਬ ਤੋਂ ਬੰਦਾ ਹੈ।
ਜੀ।
ਸਿੱਖ ਧਰਮਾਂ ਦੀ ਕੋਈ ਸਾਂਝ, ਰੋਟੀ ਬੇਟੀ ਸਾਂਝ ਖਤਮ ਕੀਤੀ ਹੋਈ ਆ। ਆਪ ਕਿਹੜੇ ਲੋਕ ਪਖੰਡੀ ਲੋਕ, ਡੰਮੀ ਲੋਕ ਪਿੰਡਾਂ 'ਚ ਗੱਡੀਆਂ ਲਾ ਕੇ ਤੇ ਉਹ ਵਡਭਾਗ ਸਿੰਘ ਦਾ ਪਖੰਡ ਦੁਨੀਆ 'ਚ ਫੈਲਾ ਰਹੇ ਨੇ ਵਡਭਾਗ ਸਿੰਘ ਵਡਭਾਗ ਰਾਏ ਸੀ ਇੱਥੇ ਕਰਤਾਰਪੁਰ ਸਾਹਿਬ ਥੰਮ ਸਾਹਿਬ ਗੁਰਦੁਆਰੇ ਰਹਿੰਦਾ ਸੀ ਇੱਥੋਂ ਇਹ ਕਿਸੇ ਟਾਈਮ ਜਲੰਧਰ ਦੇ ਸੂਬੇ ਨੇ ਸੂਬੇਦਾਰ ਨੇ ਗੁਰਦੁਆਰਾ ਢਾਤਾ ਸੀ, ਹਮਲਾ ਕਰਤਾ ਸੀ।
ਜੀ। ਜੀ। ਹੂੰ।
ਇਹ ਖਾਲਸੇ ਪੰਥ ਕੋਲ ਗਿਆ ਜੱਸਾ ਸਿੰਘ ਆਹਲੂਵਾਲੀਆ ਤੇ ਇਹਨੂੰ ਅੰਮ੍ਰਿਤ ਛਕਾਇਆ।
ਜੀ।
ਤੇ ਉਹ ਬਾਅਦ ਵਿੱਚ ਖਾਲਸੇ ਨੇ ਹਮਲਾ ਕਰਕੇ ਸੂਬੇ ਨੂੰ ਉਹ ਖਤਮ ਕੀਤਾ ਤੇ ਉੱਥੇ ਗੁਰਦੁਆਰਾ ਸਾਹਿਬ ਫਿਰ ਬਣਾਇਆ ਥੰਮ ਸਾਹਿਬ।
ਜੀ।
ਪਰ ਇਹ ਥੋੜਾ ਚਿਰ ਉੱਥੇ ਰਿਹਾ, ਫਿਰ ਇਹਨੇ ਫਿਰ ਉਹ ਭੂਤਾਂ ਵਾਲਾ ਕੰਮ ਜਿਹੜਾ ਪਖੰਡ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਤੇ ਬਾਅਦ ਵਿੱਚ ਇਹ ਤੋਂ ਭੱਜ ਗਿਆ, ਫਿਰ ਦੁਬਾਰਾ ਫਿਰ ਜਦੋਂ ਮੁਸਲਮਾਨ ਨੇ ਹਮਲਾ ਕੀਤਾ ਤੇ ਉੱਥੇ ਖਾਲਸੇ ਪੰਥ ਕੋਲ ਨਹੀਂ ਆਇਆ, ਇਹ ਜਾ ਕੇ ਉੱਥੇ ਪਹਾੜਾਂ 'ਚ ਲੁੱਕ ਗਿਆ।
ਜੀ।
ਕਿੱਥੇ ਅੱਜ ਲੋਕ
ਖਾਲਸਾ ਜੀ, ਧੀਰ ਮੱਲੀਆਂ ਦੇ ਪਰਿਵਾਰ ਦੇ ਵਿੱਚੋਂ ਹੈਗੇ ਨੇ?
ਇਹ ਧੀਰਮਲ ਦੀ ਪੰਜਵੀਂ ਗੱਦੀ ਦਾ ਵਾਰਸ ਹੈ ਜੀ। ਧੀਰਮਲ ਉਹ ਸੀ ਕਿੰਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਈ ਸੀ, ਜਿਹਨੇ ਮਸੰਦ ਤੋਂ।
ਅੱਛਾ ਜੀ।
ਇਹ ਧੀਰਮਲ ਦੀ ਪੰਜਵੀਂ ਗੱਦੀ ਦਾ ਵਾਰਸ ਆ।
ਜੀ।
ਦੂਸਰੀ ਗੱਲ, ਇਹ ਉਹੀ ਧੀਰਮਲ ਇੱਥੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਦੀ ਡਿਊਟੀ ਲਾ ਕੇ ਤੇ ਸਰੂਪ ਲੈਣ ਵਾਸਤੇ ਜਦੋਂ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨਾ, ਤੇ ਇੱਥੇ ਕਿਹੜੀ ਗੁਰੂ ਸਾਹਿਬ ਦੀ ਗੁਰੂ ਅਰਜਨ ਸਾਹਿਬ ਨੇ ਪਹਿਲੋਂ Gurbani ਲਿਖਾਈ ਸੀ, ਉਹ ਉਹ ਬੀੜ ਧੀਰਮਲੀਆਂ ਕੋਲ ਸੀ ਮਹਾਰਾਜ ਦੀ।
ਜੀ ਜੀ। ਜੀ। ਅੱਛਾ ਜੀ।
ਪਰ ਇਹਨਾਂ ਧੀਰਮਲੀਆਂ ਨੇ ਇਨਕਾਰ ਕਰਤਾ ਵੀ ਅਸੀਂ ਨਹੀਂ ਦੇਣੀ, ਗੁਰੂ ਤੇ ਆਪਦੀ ਲਿਖਾ ਲਵੇ।
ਹਾਂ ਹਾਂ।
ਇੱਕ ਤਾਂ ਉਸ ਗੱਲ ਦਾ ਦੋਸ਼ੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਬਾਬਾ ਦੀਪ ਸਿੰਘ ਨੂੰ ਤੇ ਉੱਥੇ ਦੁਬਾਰਾ Gurbani ਵਿਚਾਰਨ ਕੀਤੀ ਸ੍ਰੀ ਦਮਦਮਾ ਸਾਹਿਬ।
ਜੀ। ਹਾਂਜੀ।
ਇਹ ਪੰਥ ਦੇ ਸਾਰਾ ਕਿਹੜਾ ਇਹ ਦੋਖੀ ਨੇ, ਕੌਮ ਦੇ ਵੱਡੇ ਦੋਖੀ ਨੇ। ਕਿਹੜੀ ਕੌਮ ਤਖਤਾਂ ਦੇ ਜਥੇਦਾਰ, ਇਹਦਾ ਇਤਿਹਾਸ ਵੀ ਵਿਗਾੜਿਆ ਜਾ ਰਿਹਾ ਹੈ। ਪਹਿਲੋਂ ਇਤਿਹਾਸ ਨੂੰ ਐਵੇਂ ਕੋਈ ਲਿਖਾਰੀ ਉਹ ਕਿਹੜਾ ਇੱਕ ਇੱਧਰ ਹੈਗਾ ਆਪਣਾ ਚਮਕੌਰ ਕਲਕੀ ਨਾ ਉਹ ਗਾਣੇ ਗਾਉਂਦਾ ਏ ਗੁਲਾਬ ਸਿੰਘ ਚਮਕੌਰ ਸਾਹਿਬ ਵਾਲਾ, ਉਹੋ ਜਿਹੇ ਕਿਹੜੇ ਬੰਦੇ ਇਤਿਹਾਸ ਨੂੰ ਵਿਗਾੜਦੇ ਨੇ।
ਜੀ। ਹਾਂਜੀ ਹਾਂਜੀ।
ਉਹਨੇ ਜੰਗ ਕੀਤਾ ਕਿਤੇ? ਉਹਨੇ ਜੰਗ ਨਹੀਂ ਕੀਤਾ। ਖਾਲਸੇ ਪੰਥ ਦਾ ਭਗੌੜਾ ਸੀ। ਉੱਥੇ ਪਹਾੜਾਂ 'ਚ ਜਾ ਕੇ ਉੱਥੇ ਇਹਨੇ ਲੋਕਾਂ ਨੂੰ ਗੁੰਮਰਾਹ ਕਰਦੇ, ਇਹਦੇ ਚੇਲੇ ਭੂਤਾਂ ਕੱਢਦੇ ਆ। ਸਾਡੇ ਬਾਬੇ ਉੱਥੇ ਬੇਰੀ ਸਾਹਿਬ ਗੁਰਦੁਆਰਾ, ਇੱਕ ਕੇਲਾ ਸਾਹਿਬ ਗੁਰਦੁਆਰਾ ਬਣਿਆ, ਕੁੱਜਾ ਸਾਹਿਬ ਬਣਿਆ ਹੋਇਆ ਇਹਨਾਂ ਦਾ, ਇੱਕ ਗੁਰਦੁਆਰਾ ਉੱਥੇ ਹੋਰ ਬਣਿਆ ਮੰਜੀ ਸਾਹਿਬ।
ਤੇ ਖਾਲਸਾ ਜੀ, ਜਿਵੇਂ ਤੁਸੀਂ ਗੱਲ ਕਰਦੇ ਹੋ, ਜਦੋਂ ਆਪਾਂ ਗੱਲ ਕਰਦੇ ਹਾਂ ਵਡਭਾਗ ਸਿੰਘ ਦੇ ਜਿਹੜੇ ਜਾਂਦੀ ਸੰਗਤ, ਕਹਿੰਦੇ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈਗਾ, ਫਿਰ ਉੱਥੋਂ ਗੱਲ ਨਹੀਂ ਆਪਾਂ ਨੂੰ ਆਉਂਦੀ।
ਹੂੰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਏਦਾਂ ਹੈਗਾ ਜੀ, ਕਿਹੜਾ ਸਵਰਨਜੀਤ ਸਿੰਘ ਹੈ ਨਾ, ਉਹ ਕਿਹੜਾ ਉੱਥੇ ਸੇਵਾ ਕਰਾ ਰਿਹਾ ਸਵਰਨਜੀਤ ਸਿੰਘ, ਉਹ ਅਕਾਲ ਤਖਤ ਸਾਹਿਬ ਤੋਂ ਨੰਗੇ ਪੈਰੀਂ ਚੱਲ ਕੇ ਆਇਆ ਸੀ ਦੋ ਪੰਜ ਵਾਰੀ, ਤੇ ਉਹਨੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ ਸੀ ਵੀ ਮੈਨੂੰ ਪੰਥ 'ਚ ਸ਼ਾਮਲ ਕੀਤਾ ਜਾਵੇ।
ਜੀ। ਜੀ।
ਉਹਨੇ ਕਿਹਾ ਸੀ ਮੈਂ ਅੱਜ ਤੋਂ ਬਾਅਦ ਭੂਤਾਂ ਚੜੇਲਾਂ ਨਹੀਂ ਕੱਢਾਂਗਾ, ਨਾ ਤੁਹਾਡਾ ਬੰਦਾ ਕੱਢੇਗਾ। ਉਹ ਪਰ ਲਿਖ ਕੇ ਦੇ ਕੇ ਆਇਆ ਉੱਥੇ, ਉਹ ਪਰ ਗੱਲ ਤੇ ਅਮਲ ਨਹੀਂ ਹੋਇਆ।
ਅੱਛਾ ਜੀ।
ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆ ਜ਼ਰੂਰ ਸੀ ਨੰਗੇ ਪੈਰੀਂ, ਪਰ ਉਸ ਗੱਲ ਤੇ ਵੀ ਅਮਲ ਨਹੀਂ ਹੋਇਆ।
ਅੱਛਾ ਜੀ।
ਪਰ ਉਹ ਅਜੇ ਵੀ ਉਹਦੇ ਕਿਹੜੇ ਚੇਲੇ ਨੇ ਇੱਥੇ ਫਿਰੋਜ਼ਪੁਰ ਦੇ ਵਿੱਚ ਹੀ ਬੜੇ ਵੱਡੀ ਲੈਵਲ ਤੇ ਗਿਣਤੀ ਆ ਉਹਨਾਂ ਦੀ, ਉਵੇਂ ਹੀ ਪਖੰਡ ਕਰਦੇ ਆ, ਭੂਤਾਂ ਚੜੇਲਾਂ ਕੱਢਦੇ ਆ, ਲੋਕਾਂ ਨੂੰ ਗੱਦੀਆਂ ਲਾਉਂਦੇ ਆ, ਲੋਕਾਂ ਦੀਆਂ ਮਨੋਕਾਮਨਾ ਉਹ ਕਹਿੰਦੇ ਅਸੀਂ ਪੂਰੀਆਂ ਕਰਦੇ ਆ।
ਹੂੰ।
ਤੇ ਇਹ ਉਹ ਗੱਲ ਉਹਨਾਂ ਮੰਨੀ ਨਹੀਂ ਕੋਈ, ਗੱਲ ਉਵੇਂ ਚੱਲੀ ਜਾਂਦੀ ਹੈ।
ਅੱਛਾ, ਉਹ ਪਹਿਲੇ ਵਾਂਗੂ ਹੀ ਚੱਲੀ ਜਾਂਦਾ। ਅੱਛਾ ਜੀ।
ਇਸ ਗੱਲ ਤੋਂ ਕੌਮ ਨੂੰ ਸੁਚੇਤ ਹੋਣਾ ਚਾਹੀਦਾ ਹੈ। ਸਾਡੇ ਕੌਮ ਦੇ ਜਥੇਦਾਰਾਂ ਨੂੰ ਵੀ ਦੁਬਾਰਾ ਇਹਨਾਂ ਤੇ ਹੁਕਮਨਾਮਾ ਜਾਰੀ ਕਰਕੇ ਇਹਨਾਂ ਤੋਂ ਕਹਿਣਾ ਹੈ ਕਿਹੜੇ ਛੇਕੇ ਹੋਏ ਨੇ ਪੰਥ ਛੇਕੇ ਰਹਿਣ। ਤੇ ਸਾਡੇ ਇਹ ਸਾਡਾ ਇਤਿਹਾਸ ਆ ਵੀ ਸਿੱਖ ਨੇ ਹਮੇਸ਼ਾ ਭਾਣੇ ਮੰਨਣ ਦੀ ਗੱਲ ਕੀਤੀ ਆ। ਨਾ ਸਿੱਖ ਕਿਸੇ ਭੂਤ ਨੂੰ ਮੰਨਦਾ, ਨਾ ਕਿਸੇ ਹੋਰ ਦੈਵੀ ਸ਼ਕਤੀ ਨੂੰ ਮੰਨਦਾ। ਗੁਰੂ ਕਾ ਨਾ ਕਿਹੜਾ ਕਲਗੀਧਰ ਦਾ ਪੁੱਤਰ ਏ, ਉਹ ਸ਼੍ਰੀ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਗੁਰੂ ਮੰਨਦਾ। ਜੋ ਵੀ ਅਰਦਾਸ ਕਰਦਾ ਹੈ ਸਿੱਖ ਗੁਰੂ ਦੇ ਚਰਨਾਂ 'ਚ ਹੀ ਕਰਦਾ ਹੈ।
ਉਹ ਕਿਸੇ ਭਗਤ ਸਿੰਘ ਦਾ ਚੇਲਾ ਨਹੀਂ, ਕਿਸੇ ਹੋਰ ਕਿਸੇ ਦਾ ਚੇਲਾ ਨਹੀਂ ਗਾ।
ਜੀ ਜੀ
ਉਹ ਸਿਰਫ ਸਿੱਖ ਸਿਰਫ ਸ਼ਬਦ ਦਾ ਪੁਜਾਰੀ ਹੈ, ਅਕਾਲ ਪੁਰਖ ਵਾਹਿਗੁਰੂ ਦਾ ਪੁਜਾਰੀ ਹੈ।
ਅਗਲਾ ਸਵਾਲ ਹੈਗਾ ਜੀ, ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸੁਤੰਤਰ ਜੀਵਨ ਕਲਾ ਬਖਸ਼ੀ ਸੀ ਕਿ ਅੱਜ ਦੇ ਸਿੱਖਾਂ ਦੇ ਵਿੱਚ ਸਿਰਫ ਸੱਤਾ ਦੇ ਨਸ਼ੇ ਵਿੱਚ ਗਲਤਾਨ ਹਨ, ਗੁਰੂ ਦਾ ਸਿਧਾਂਤ ਕਿੱਥੇ ਹੈ?
ਹੂੰ ਹੂੰ
ਹਾਂਜੀ
ਵੇਖੋ, ਇਹ ਗੱਲ ਹੈਗੀ ਵੀ ਸੁਤੰਤਰ ਜੀਵਨ, ਸਾਫ ਸੁਥਰਾ ਜੀਵਨ ਖਾਲਸੇ ਨੇ ਜੀਣਾ ਸੀ।
ਜੀ।
ਜੋ ਸੇਧ ਲੈਣੀ ਸੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਸੀ ਸਿੱਖ ਨੇ।
ਜੀ।
ਅੱਜ ਸੱਤਾ ਦੇ ਨਸ਼ੇ ਵਿੱਚ ਕੌਮ ਅੰਨ੍ਹੀ ਹੋ ਕੇ ਸਾਡੇ ਲੀਡਰ ਕਿਹੜੇ ਉਹ ਡੇਰਿਆਂ ਤੇ ਪਖੰਡੀਆਂ ਨੂੰ ਮੱਥੇ ਟੇਕਦੇ ਨੇ, ਉਹਨਾਂ ਤੇ ਜਾ ਕੇ ਵੋਟਾਂ ਖਾਤਰ। ਉਹ ਕਿਹੜਾ ਸਾਡਾ ਸੁਤੰਤਰ ਜੀਵਨ ਸਾਨੂੰ ਬਖਸ਼ਿਆ ਸੀ, ਉਹ ਕੌਮ ਨੂੰ ਤੋੜਿਆ ਜਾ ਰਿਹਾ ਹੈ।
ਜੀ ਜੀ
ਜਿਵੇਂ ਇੱਕ ਲੀਡਰ ਜਾਂਦਾ, ਪੰਜਾਹ ਬੰਦੇ ਉਹ ਕਹਿੰਦੇ ਫਲਾਨਾ ਮੰਤਰੀ ਗਿਆ ਸੀ ਉੱਥੇ ਜੀ, ਅਸੀਂ ਵੀ ਜਾਣਾ ਹੈ।
ਹੂੰ
ਤੇ ਉਹ ਗੱਲ ਖਾਲਸੇ ਨੂੰ ਤੋੜਿਆ ਜਾ ਰਿਹਾ ਹੈ।
ਜੀ।
ਖਾਲਸੇ ਨੂੰ ਸੰਚੇਤ ਹੋ ਕੇ ਆਪਣਾ ਜੀਵਨ ਕਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਪੰਜ ਕਕਾਰੀ ਰਹਿਤ ਬਖਸ਼ੀ ਸੀ ਕਲਗੀਧਰ ਪਾਤਸ਼ਾਹ ਨੇ, ਤੇ ਖੰਡੇ ਬਾਟੇ ਦੀ ਪੌਲ ਚੱਕ ਕੇ ਜੋ ਸਾਡੀ ਸਿੱਖ ਰਹਿਤ ਮਰਜ਼ਾਦਾ ਅਨੁਸਾਰ ਆਪਣਾ ਜੀਵਨ ਸਿੱਖ ਨੂੰ ਜੀਣਾ ਚਾਹੀਦਾ ਹੈ, ਤੇ ਫਿਰ ਕਲਗੀਧਰ ਪਾਤਸ਼ਾਹ ਦੀ ਸਾਨੂੰ ਖੁਸ਼ੀਆਂ ਮਿਲਣਗੀਆਂ।
ਜੀ ਜੀ
ਜੇ ਅਸੀਂ ਰੰਗ ਪਾਉਂਦੇ ਰਹੇ, ਐਵੇਂ ਪਖੰਡ ਕਰਦੇ ਰਹੇ, ਤੇ ਉਹਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕੁਛ ਖੁਸ਼ੀਆਂ ਨਹੀਂ ਮਿਲ ਸਕਦੀਆਂ। ਤੇ ਕੌਮ ਇਸ ਕਰਕੇ ਕੌਮ ਸਾਰੀ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕੌਮ ਪੰਥ ਨੂੰ ਗੁਰੂ ਨੂੰ ਨਾਲ ਜੁੜ ਕੇ ਤੇ ਆਪਣਾ ਜੀਵਨ ਬਤੀਤ ਕਰਨ, ਨਸ਼ਿਆਂ ਤੋਂ, ਪਖੰਡੀ ਦੇਹਧਾਰੀਆਂ ਤੋਂ, ਇਹੋ ਜਿਹੇ ਰੰਗਾਂ ਤੋਂ, ਸਾਰੀ ਚੀਜ਼ ਤੋਂ ਖਾਲਸੇ ਪੰਥ ਸੁਚੇਤ ਹੋ ਕੇ ਤੇ ਆਪਣਾ ਜੀਵਨ ਬਤੀਤ ਕਰਨਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਮਿਲਣਗੀਆਂ ਸਾਨੂੰ ਜੀ।
ਜੀ ਜੀ ਜੀ। ਸੋ ਦਰਸ਼ਕੋ, ਮੇਰੇ ਨਾਲ ਸੀਗੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਮਹਾਲਮ, ਜਿਨ੍ਹਾਂ ਨੇ ਹੋਲੇ ਮਹੱਲੇ ਦੀ ਜਾਣਕਾਰੀ ਦਿੱਤੀ ਹੈ ਵੀ ਸਿਰਫ ਰੰਗਾਂ ਦੇ ਵਿੱਚ ਹੀ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ, ਜਿਹੜਾ ਸਿਧਾਂਤ ਸੀ, ਜਿਹੜੀ ਉੱਥੋਂ ਸਿੱਖਿਆ ਲੈਣੀ ਸੀ, ਉਹ ਨਹੀਂ ਲਈ ਲਈ ਜਾ ਰਹੀ। ਸੋ ਪ੍ਰਧਾਨ ਸਾਹਿਬ, ਆਪ ਜੀ ਦਾ ਧੰਨਵਾਦ ਹੈ ਸਮਾਂ ਦੇਣ ਵਾਸਤੇ।
ਆਪ ਜੀ ਦਾ ਬਹੁਤ ਧੰਨਵਾਦ ਜੀ ਭਾਈ ਨਿਸ਼ਾਨ ਸਿੰਘ ਜੀ, ਕੌਮ ਨੂੰ ਇੱਕ ਜਾਣਕਾਰੀ ਸਾਂਝੀ ਕਰਾਈ, ਆਪ ਜੀ ਦਾ ਬਹੁਤ ਧੰਨਵਾਦ ਆ, ਚੈਨਲ ਦਾ ਵੀ ਬੜਾ ਧੰਨਵਾਦ।
ਸੋ ਇਸ ਵੀਡੀਓ ਨੂੰ ਤੁਸੀਂ ਦਰਸ਼ਕੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।